एक जुग से मैं तरसा शेरां वालिए, दर्शन को तेरे मैं जोतां वालिए। पहाड़ां वालिए, दिलासां वालिए।
एक जुग से मैं तरसा शेरां वालिए, दर्शन को तेरे मैं जोतां वालिए।
एक जुग से मैं तरसा शेरां वालिए, दर्शन को तेरे मैं जोतां वालिए। पहाड़ां वालिए, दिलासां वालिए।
एक जुग से मैं तरसा शेरां वालिए, दर्शन को तेरे मैं जोतां वालिए।
एक जुग से मैं तरसा शेरां वालिए।
ਨਰਾਤਿਆਂ ਦਾ ਮਾਤਾ ਬ੍ਰਹਮਚਾਰਨੀ ਜੀ ਦੀ ਪੂਜਾ ਕੀਤੀ ਗਈ ਹੈ, ਜਿਹਦੇ ਵਿੱਚ ਲੋਕਾਂ ਦਾ ਸਵੇਰ ਤੋਂ ਲੈ ਕੇ ਹੁਣ ਤੱਕ ਕਾਫੀ ਰਸ਼ ਰਿਹਾ ਹੈ। ਮੇਰੀ ਲੋਕਾਂ ਨੂੰ ਇਹ ਗੁਜ਼ਾਰਿਸ਼ ਹੈ, ਇਹ ਅਪੀਲ ਹੈ ਵੀ ਆਪਣੀ ਲਾਈਨਾਂ 'ਚ ਆਉਣ ਤੇ ਆਪਣੇ ਪੈਸੇ ਦਾ ਧੇਲੇ ਦਾ ਧਿਆਨ ਰੱਖਣ ਤੇ ਪੈਸੇ ਵੀ ਜ਼ਿਆਦਾ ਲੈ ਕੇ ਨਹੀਂ ਆਉਣ, ਜਿਹਦੇ ਨਾਲ ਲੋਕਾਂ ਨੂੰ ਇੱਥੇ ਜੇਬ ਕਤਰੇ ਵੀ ਆਈ ਜਾਂਦੇ ਕਈ ਵਾਰੀ। ਤੇ ਕੱਲ੍ਹ ਰਸ਼ ਬਹੁਤ ਜ਼ਿਆਦਾ ਹੋਣਾ, ਮੰਗਲਵਾਰ ਹੈ, ਇਸ ਕਰੀਏ ਕੱਲ੍ਹ ਵੀ ਉਨੇ ਪੈਸੇ ਲਿਆਉਣ ਜਿੰਨੀ ਜ਼ਰੂਰਤ ਹੈ। ਜੈ ਮਾਤਾ ਦੀ।
ਅੱਜ ਜਿਹੜੀ ਬਾਗ ਵਾਲੀ ਮਾਤਾ ਬੜੇ ਹਰਸ਼ੋੱਲਾਸ ਨਾਲ ਜਿਹੜਾ ਅਸੀਂ ਦੂਸਰਾ ਨਰਾਤਾ ਮਨਾ ਰਹੇ ਹਾਂ ਤੇ ਸਾਰੀ ਸੰਗਤ ਜਿਹੜੀ ਇੱਥੇ ਆਉਂਦੀ ਹੈ, ਉਹਨਾਂ ਅੱਗੇ ਬੇਨਤੀ ਹੈ ਕਿ ਆਪਣਾ ਆਪਣੇ ਸਮਾਨ ਦਾ ਧਿਆਨ ਰੱਖਣ, ਕਿਉਂਕਿ ਜੇਬ ਕਤਰੇ ਬਹੁਤ ਜ਼ਿਆਦਾ ਨੇ ਇੱਥੇ। ਤੇ ਸਾਡੇ ਮੰਦਿਰ ਦੇ ਵਿੱਚ ਆਪਣੇ ਆਪਣੇ ਸਮਾਨ ਦਾ ਧਿਆਨ ਰੱਖਣ, ਜੇਬ ਕਤਰੇ ਬਹੁਤ ਜ਼ਿਆਦਾ ਨੇ।
ਤੇ
ਸਾਡੀ ਜਿਹੜਾ ਅਸ਼ਟਮੀ ਦਾ, ਇਸ ਵਾਰ ਜਿਹੜਾ ਅਸ਼ਟਮੀ ਦਾ ਜਿਹੜਾ ਸਾਡਾ ਨਵਰਾਤਾ ਹੈ, ਉਹ ਸ਼ਨੀਵਾਰ ਨੂੰ ਹੈ।
ਸਹੀ, ਬਾਗਾਂ ਵਾਲੀ ਮਾਤਾ ਨਾਂ ਕਿਉਂ ਪਿਆ ਆ?
ਦੇਖੋ ਜੀ, ਪਹਿਲਾਂ ਇੱਥੇ ਜਿਹੜਾ ਸਾਡੇ ਪਿੰਡ ਵਿੱਚ ਇੱਥੇ ਪਹਿਲਾਂ ਬਾਗ ਹੀ ਹੁੰਦੇ ਰਹੇ ਬਿਲਕੁਲ, ਤੇ ਬਾਗਾਂ ਦੇ ਵਿੱਚ ਇੱਕ ਛੋਟਾ ਜਿਹਾ ਮੰਦਿਰ ਬਣਿਆ ਸੀ, ਜਿਸ ਕਰਕੇ ਇਹਨੂੰ ਬਾਗਾਂ ਵਾਲੀ ਮਾਤਾ ਦਾ ਨਾਮ ਦਿੱਤਾ ਗਿਆ।
ਆਂਦੇ ਹੋ, ਕੀ ਕਹਿਣਾ ਤੁਹਾਡਾ?
ਬੋਲ ਸਾਚੇ ਦਰਬਾਰ ਕੀ ਜੈ। ਮੈਂ ਜਸਪਾਲ ਸਿੰਘ, ਮੈਂ ਹਰ ਸਾਲ ਦੀ ਤਰ੍ਹਾਂ ਅੱਜ ਵੀ ਮਾਤਾ ਦੇ ਚਰਨਾਂ ਦੇ ਵਿੱਚ ਹਾਜ਼ਰ ਹੋਇਆ ਹਾਂ ਔਰ ਮਾਤਾ ਵੈਸ਼ਨੋ ਸ਼ੇਰਾਂ ਵਾਲੀ ਇਹ ਸਾਰਿਆਂ ਦੀ ਭਾਵਨਾ ਪੂਰੀਆਂ ਕਰਦੀ ਹੈ, ਮਨੋਕਾਮਨਾ ਤੇ ਹੈ ਹੀ ਹੈ, ਭਾਵਨਾ ਵੀ ਪੂਰੀਆਂ ਕਰਦੀ ਹੈ। ਔਰ ਹੁਣੇ ਪ੍ਰਧਾਨ ਨੂੰ ਦੱਸਿਆ ਗਿਆ ਹੈ ਕਿ ਬਾਗ, ਤੁਸੀਂ ਪੁੱਛਿਆ ਕਿ ਬਾਗ ਵਾਲੀ ਮਾਤਾ ਦਾ ਨਾਂ ਕਿਉਂ ਪਿਆ, ਛੋਟੀ ਛੋਟੀਆਂ ਹੁਣ ਜਿਹੜੀ ਪ੍ਰਬੰਧਕ ਕਮੇਟੀ ਹੈ, ਔਰ ਮੈਂ ਇਹਨਾਂ ਦਾ ਬਹੁਤ ਹੀ ਬਹੁਤ ਸ਼ੁਕਰਗੁਜ਼ਾਰ ਕਰਦਾ, ਧੰਨਵਾਦੀ ਇਹਨਾਂ ਦਾ। ਔਰ ਇਹ ਜਿਨ੍ਹਾਂ ਨੇ ਅੱਜ ਮਾਤਾ ਦੇ ਦੇਹਰੀਆਂ ਨਹੀਂ, ਅੱਜ ਮਹਿਲ ਖੜ੍ਹੇ ਕਰਤੇ ਆ। ਔਰ ਇੱਕ ਇਮਾਨਦਾਰ ਕਮੇਟੀ ਹੈ। ਮੈਂ ਕਮੇਟੀ ਨੂੰ ਮਾਤਾ ਵੈਸ਼ਨੋ ਦੀ ਤਰਫੋਂ ਆਸ਼ੀਰਵਾਦ ਦਿੰਦਾ ਕਿ ਮਾਤਾ ਇਹਨਾਂ ਨੂੰ, ਕਮੇਟੀ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਹੋਰ ਵੀ ਵਧੀਆ ਜਿਹੜਾ ਇਹਦਾ ਉਪਰਾਲਾ ਕਰਨ। ਵੈਸੇ ਤਾਂ ਕਾਫੀ ਹੋ ਚੁੱਕਾ ਹੈ। ਉਹ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਹੈ ਕਿ ਜਦੋਂ ਬਹੁਤ ਰਸ਼ ਹੁੰਦਾ ਹੈ, ਬਹੁਤ ਹੀ ਆਰਾਮ ਦੇ ਨਾਲ ਇੱਥੇ ਦਰਸ਼ਨ ਕਰਨ। ਜਿੰਨਾ ਵੀ ਟਾਈਮ ਸਾਨੂੰ ਲਾਈਨ 'ਚ ਲੱਗ ਜਾਂਦਾ ਹੈ, ਤਾਂ ਇਹਦਾ ਮਤਲਬ ਹੈ ਵੀ ਸਾਨੂੰ ਮਾਤਾ ਦੇ ਚਰਨਾਂ 'ਚ ਇੰਨਾ ਸਾਡਾ ਟਾਈਮ ਲੱਗ ਗਿਆ। ਔਰ ਮਾਤਾ ਦੇ ਅੱਗੇ ਖੜ੍ਹੇ ਹੋ ਕੇ ਮੰਨਤ ਮੰਗਣ ਦੀ ਜ਼ਿਆਦਾ ਨਹੀਂ ਹੈ, ਮੱਥਾ ਟੇਕੋ, ਪਰੇ ਹੋ ਕੇ ਤੁਸੀਂ ਮਾਤਾ ਨਾਲ ਸਾਰਾ ਦਿਨ ਗੱਲਾਂ ਕਰਦੇ ਰਹੋ।
ਬੋਲ ਸ਼ੇਰਾਂ ਵਾਲੀ ਮਾਤਾ ਕੀ ਜੈ।